ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰ ਰਹੀਆਂ। ਇਹ ਦੇਵ ਮਾਨ ਜੀ ਨੂੰ ਮੈਂ ਇਹ ਵਧਾਈ ਦੇ ਪਾਤਰ ਹੈ ਕਿ ਇਹਨਾਂ ਨੇ ਇੱਕ ਬਹੁਤ ਹੀ ਵੱਡੀ ਕਨਸਪੀਰੇਸੀ ਜਿਹੜੀ ਕਿ ਆਮ ਆਦਮੀ ਪਾਰਟੀ ਦੇ ਖਿਲਾਫ ਕੀਤੀ ਜਾ ਰਹੀ ਸੀ, ਇਹਨਾਂ VOTING ਮਸ਼ੀਨਾਂ ਨੂੰ ਲਿਜਾ ਕੇ ਕਿਤੇ ਜੇ ਤੁਸੀਂ ਚਾਰ ਪੰਜ ਸੌ VOTING machine ਨੂੰ ਤਿਆਰ ਕਰਕੇ ਇੱਕ ਪਾਰਟਿਕੂਲਰ ਪਾਰਟੀ ਨੂੰ ਬੈਨੀਫਿਟ ਦੇਣ ਲਈ, ਉਹਦੇ ਨਾਲ ਘੱਟੋ ਘੱਟ ਚਾਲੀ ਪੰਜਾਹ ਜਿਹੜੇ ਅਸੈਂਬਲੀ ਸੈਗਮੈਂਟ ਹੈ ਉਹ ਜਿੱਤੇ ਜਾ ਸਕਦੇ ਸੀ। ਤੇ ਇਹ ਇਹਨਾਂ ਨੇ ਬਹੁਤ ਹੀ ਸੂਝ-ਬੂਝ ਦਾ ਜਿਹੜਾ ਸੀਗਾ ਪ੍ਰਗਟਾਵਾ ਕਰਦੇ ਹੋਏ ਇਹਨਾਂ ਨੇ ਉਹਨੂੰ ਰੋਕ ਦਿੱਤਾ, ਉਹਨੂੰ ਉਹਦੇ ਤੇ ਉਹਦੇ ਵਿੱਚ ਆਪਾਂ ਕਾਮਯਾਬ ਹੋਏ ਆ। ਇਹਦੇ ਵਿੱਚ ਦੋ ਗੱਲਾਂ ਹੈਗੀਆਂ ਜੀ। ਇੱਕ ਤਾਂ ਜਿਹੜੀਆਂ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਹੈ, ਉਹਨਾਂ ਨੂੰ ਵਾਇਲੇਟ ਕੀਤਾ ਜਾ ਰਿਹਾ ਸੀਗਾ, ਕਿਉਂਕਿ ਜੇ ਕੋਈ VOTING machine ਨਾਲ ਸੰਬੰਧਿਤ ਗੱਲ ਹੈ ਤਾਂ ਸਟੇਟ ਇਲੈਕਸ਼ਨ ਕਮਿਸ਼ਨ ਨੂੰ, ਡਿਸਟ੍ਰਿਕਟ ਇਲੈਕਸ਼ਨ ਜਿਹੜਾ ਆਫੀਸਰ ਹੈ, ਉਹਨਾਂ ਨੂੰ ਸਾਰਿਆਂ ਦੀ ਨੌਲੇਜ ਹੋਣੀ ਚਾਹੀਦੀ ਸੀ, ਉਹਨਾਂ ਨੂੰ ਇੱਥੇ ਮੌਜੂਦ ਹੋਣਾ ਚਾਹੀਦਾ ਸੀਗਾ। ਇਹ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਹੈ ਕਿ ਜੇ ਕੋਈ ਵੀ ਸਟਰੋਂਗ ਰੂਮ ਤੇ ਐਕਟੀਵਿਟੀ ਇਸ ਤਰ੍ਹਾਂ ਦੀ ਕਰਨੀ ਹੈ, ਉਹ ਸਾਰੇ ਕੈਂਡੀਡੇਟਸ ਨੂੰ ਬੁਲਾਉਣਗੇ ਉੱਥੇ, ਡਿਸਟ੍ਰਿਕਟ ਇਲੈਕਸ਼ਨ ਆਫੀਸਰ ਔਰ ਜਿਹੜਾ ਘੱਟੋ ਘੱਟ ਜਿਹੜਾ ਰਿਟਰਨਿੰਗ ਆਫੀਸਰ ਹੈ ਉਹ ਉੱਥੇ ਹਾਜ਼ਰ ਰਹਿਣਗੇ। ਉਹ ਦੋਨੋਂ ਹੀ ਹਾਜ਼ਰ ਨਹੀਂ ਸੀ ਇੱਥੇ। ਕੁਛ ਇੱਕ ਬੰਦੇ, ਜਿਹੜੇ ਚਾਰ ਬੰਦੇ, ਉਹ ਇੱਕ ਡਾਕੂਮੈਂਟਸ ਕਹਿ ਕੇ, ਝੂਠ ਕਹਿ ਕੇ ਲੈ ਕੇ ਜਾ ਰਹੇ ਸੀ ਮਸ਼ੀਨਾਂ ਨੂੰ। ਇਸ ਕਰਕੇ ਬੜੀ ਸਾਫ਼ ਜਿਹੀ ਗੱਲ ਹੈ ਕਿ ਕੋਈ ਨਾ ਕੋਈ ਕਨਸਪੀਰੇਸੀ, ਬਹੁਤ ਵੱਡੀ ਕੋਈ ਚਾਲ ਚੱਲੀ ਜਾ ਰਹੀ ਸੀ, ਜਿਹਨੂੰ ਕਿ ਦੇਵ ਮਾਨ ਜੀ ਨੇ ਰੋਕ ਦਿੱਤਾ। ਲੇਕਿਨ ਤੁਹਾਨੂੰ ਸਾਰਿਆਂ ਨੂੰ ਇੱਥੇ ਪਹਿਲਾਂ ਤਾਂ ਮੈਂ ਤੁਹਾਡਾ ਇੱਥੇ ਆਉਣ ਦਾ ਸ਼ਾਰਟ ਨੋਟਿਸ ਦੇ ਉੱਤੇ ਧੰਨਵਾਦ ਕਰਦਾ। ਦੂਜੀ ਬੇਨਤੀ ਹੈ ਕਿ ਤੁਸੀਂ ਆਪਣੇ ਆਪਣੇ ਅਸੈਂਬਲੀ ਸੈਗਮੈਂਟ 'ਚ ਵੀ ਜਿੱਥੇ ਜਿੱਥੇ ਜਾ ਕੇ ਆਪਣੇ ਉਮੀਦਵਾਰ ਨਾਲ ਮਿਲ ਕੇ ਚੌਵੀ ਘੰਟੇ ਜਿਸ ਤਰ੍ਹਾਂ ਪਹਿਲਾਂ ਪਹਿਲਾਂ ਪਹਿਰਾ ਦਿੰਦੇ ਹੋ, ਹੋਰ ਚੁਕੰਨੇ ਹੋ ਕੇ ਪਹਿਰਾ ਦੇਣਾ ਹੈ। ਔਰ ਅਸੀਂ ਉਹਨਾਂ ਕੋਲੋਂ ਮੰਗ ਕੀਤੀ ਹੈ ਕਿ ਪ੍ਰੋਪਰ ਜਿਹੜੇ ਟੈਂਟ ਹੈਗੇ ਆ, ਵਾਟਰਪ੍ਰੂਫ ਟੈਂਟ, ਉਹਦੇ ਵਿੱਚ ਲਾਈਟ ਹੋਣੀ ਚਾਹੀਦੀ ਹੈ, ਪੀਣ ਦਾ ਪਾਣੀ ਹੋਣਾ ਚਾਹੀਦਾ ਔਰ ਟਾਇਲਟ ਫੈਸਿਲਿਟੀ ਇਹ ਇਲੈਕਸ਼ਨ ਕਮਿਸ਼ਨ ਨੇ ਪ੍ਰੋਵਾਈਡ ਕਰਨੀ ਹੈ, ਜਿਹੜੀ ਕਿ ਇਹਨਾਂ ਨੂੰ ਅਜੇ ਤੱਕ ਨਹੀਂ ਕੀਤੀ ਗਈ। ਇਮੀਡੀਏਟਲੀ ਸਾਨੂੰ ਸਾਰੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ। ਜਿਹੜਾ ਸਟਰੋਂਗ ਰੂਮ ਹੈ ਜਿੱਥੇ ਤਾਲਾ ਲੱਗਿਆ, ਉਹਦੇ ਸਾਹਮਣੇ ਇੱਕ ਕੁਰਸੀ ਦੇਣੀ ਹੈ ਉਹਨਾਂ ਨੇ, ਜਿੱਥੇ ਸਾਡਾ ਬੰਦਾ ਬਾਈ ਰੋਟੇਸ਼ਨ ਬੈਠੇਗਾ। ਅਸੀਂ ਦੋ ਤਿੰਨ ਬੰਦੇ ਸਰਟੀਫਾਈ ਕਰਾਵਾਂਗੇ, ਉਹ ਬੈਠ ਕੇ ਉਹ ਤਾਲੇ ਨੂੰ ਦੇਖਣਗੇ ਵੀ ਜਿਹੜਾ ਸਟਰੋਂਗ ਰੂਮ ਹੈ।